ਦੇਸ਼ ਭਰ 'ਚ ਅੱਜ ਲੋਕ ਅਦਾਲਤਾਂ ਲੱਗ ਰਹੀਆਂ ਹੈ। ਲੋਕ ਅਦਾਲਤਾਂ ਦੇ ਕਿੰਨੇ ਫਾਇਦੇ ਹੈ? ਕਿਉਂਕਿ ਲੋਕ ਅਦਾਲਤਾਂ ਵਿੱਚ ਜਿਹੜੇ ਮਾਮਲੇ ਆਉਂਦੇ ਹੈ, ਲੋਕਾਂ ਦੇ ਸਮੇਂ, ਪੈਸੇ ਔਰ ਕਈ ਤਰ੍ਹਾਂ ਕੇ ਫਾਇਦੇ ਹੈ, ਆਪਸੀ ਮਨ ਮੁਟਾਵ ਵੀ ਖਤਮ ਹੁੰਦੇ। ਐਡਵੋਕੇਟ ਸੈਲਿੰਦਰ ਗੋਇਲ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਲੋਕ ਅਦਾਲਤਾਂ 'ਚ ਕਿੰਨੇ ਫਾਇਦੇ ਹੈ। ਲੋਕ ਅਦਾਲਤਾਂ ਵਿੱਚ ਜਿਹੜਾ ਕੇਸ ਨਿਬੜਾਇਆ ਜਾਂਦਾ ਹੈ, ਉਸਕੇ ਬਾਅਦ ਕੋਈ ਦਲੀਲ ਅਪੀਲ ਨਹੀਂ ਕਰ ਸਕਦਾ ਵਿਅਕਤੀ ਔਰ ਇਸ ਦੇ ਨਾਲ ਜਿਹੜੇ ਪਿੰਡਾਂ ਦੇ ਵਿੱਚ ਖਾਸ ਤੌਰ ਤੇ ਆਪਸੀ ਭਾਈਚਾਰਾ ਵੀ ਮਜ਼ਬੂਤ ਹੁੰਦਾ ਹੈ। ਗੋਇਲ ਸਾਹਿਬ, ਇਹ ਜਿਹੜੀ ਲੋਕ ਅਦਾਲਤ ਹੈ, ਕਿੰਨੇ ਕੁ ਫਾਇਦੇ ਹੁੰਦੇ ਆ ਲੋਕਾਂ ਵਾਸਤੇ?
ਦੇਖੋ, ਜਿਹੜਾ ਲੋਕ ਅਦਾਲਤ ਦਾ ਕਨਸੈਪਟ ਹੈ ਨਾ ਜੀ, ਉਹ ਗਵਰਨਮੈਂਟ ਆਫ ਇੰਡੀਆ ਨੇ ਤੇ ਚੀਫ ਜਸਟਿਸ ਦੇ ਰਹਿਨੁਮਾਈ ਦੇ ਵਿੱਚ ਸਿਰਫ ਇਸ ਕਰਕੇ ਬਣਾਇਆ ਸੀ ਕਿਉਂਕਿ ਜਿਹੜੇ ਫੈਸਲੇ ਹੈ ਉਹ ਸਾਰੇ ਨਾ ਉਹਨਾਂ ਨੂੰ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ। ਇਹ ਸਾਰੇ ਫੈਸਲੇ ਆਪਸੀ ਭਾਈਚਾਰਕ ਹੋਣ। ਜਿਹੜੀ ਲੋਕ ਅਦਾਲਤ ਦੀ ਡਿਗਰੀ ਹੈ, ਉਹ ਲੋਕ ਅਦਾਲਤ ਦੀ ਡਿਗਰੀ ਨੂੰ ਕਿਤੇ ਵੀ ਚੈਲੰਜ ਨਹੀਂ ਕੀਤਾ ਜਾ ਸਕਦਾ, ਉਹ ਫਾਈਨਲ ਡਿਗਰੀ ਹੈ। ਇੱਥੇ ਕੀ ਹੈ ਵੀ ਸਾਡੇ ਸੈਸ਼ਨ ਜੱਜ ਸਾਹਿਬ ਦੀ ਅ, ਰਹਿਨੁਮਾਈ ਦੇ ਵਿੱਚ ਸਾਡੇ ਨਾਗਪਾਲ ਜੱਜ ਸਾਹਿਬ, ਸਾਡੇ ਮੈਡਮ ਏਕਤਾ ਸੇਧਾ ਤੇ ਸਾਡੇ ਮੈਡਮ ਆਸ਼ੀਆ ਜਿੰਦਲ, ਇਹ ਤਿੰਨਾਂ ਨੇ ਲੋਕ ਅਦਾਲਤਾਂ ਦਾ ਗਠਨ ਕੀਤਾ ਹੋਇਆ ਇੱਥੇ, ਜਿੱਥੇ ਲੋਕਾਂ ਨੂੰ ਸਮਝਾ ਕੇ ਉਹਨਾਂ ਦੇ ਫੈਸਲੇ ਕੀਤੇ ਜਾਣ। ਇਹਦੇ 'ਚ ਇੱਦਾਂ ਜੀ, ਬੈਂਕਾਂ ਨੂੰ ਵੀ ਸਮਝਾ ਕੇ ਤੇ ਬੈਂਕ ਵਾਲੇ ਆਪਣੇ ਜਿਹੜੇ ਆਫੀਸਰਸ ਆ ਉਹਨਾਂ ਤੋਂ ਮਨਜ਼ੂਰੀ ਲੈ ਕੇ ਕੁਛ ਇਹਨਾਂ ਨੂੰ ਰਿਬੇਟ ਵਗੈਰਾ ਵੀ ਦਿੰਦੇ ਆ, ਕਿਸੇ ਦਾ ਕੋਈ ਦਸ ਪਰਸੈਂਟ, ਕਿਸੇ ਦਾ ਵੀਹ ਪਰਸੈਂਟ ਸੈਟਲਮੈਂਟ ਕਰਨ ਦੀ ਕੋਸ਼ਿਸ਼ ਕਰਦੇ ਆ।
ਕੰਜ਼ਿਊਮਰ
ਕਾਫੀ ਕੇਸਿਸ ਜਿਹੜੇ ਹੈ ਬੈਂਕਾਂ ਦੇ ਵੀ ਇੱਥੇ ਲੋਕ ਅਦਾਲਤ 'ਚ ਨਿਪਟਾਏ ਜਾਂਦੇ।
अ, वैसे तो हमारे काफ़ी केसेस पेंडिंग हैं, हमने करीब सौ सवा सौ के आसपास एप्लीकेशन लगाई है कोर्ट में और उम्मीद करते हैं कि आज अच्छे नंबरों में रिजल्ट आएगा और ज़्यादा से ज़्यादा खाता हम सेटल कर सकेंगे।
ਕਿਤਨੀ ਕੁ ਰਿਕਵਰੀ ਹੈ, ਮਤਲਬ ਜੋ ਲੈਣੀ ਹੈ?
अप्रोक्सीमेटली मुझे उम्मीद है फिफ्टी लाख के नियर अबाउट हमारा आ जाएगा आज। कुछ के अपफ्रंट फीस आ चुके हैं तो उसको हम उसमें आज दिखा देंगे उसमें ना। अप्रॉक्स फिफ्टी लाख के आसपास रिकवरी आ जाएगी आज हमारी।
ਠੀਕ ਹੈ। ਹਾਂ ਵਕੀਲ ਸਾਹਿਬ, ਲੋਕ ਅਦਾਲਤ ਲੱਗੀ ਹੈ ਅੱਜ, ਕੌਮੀ ਲੋਕ ਅਦਾਲਤ ਹੈ, ਕਿੰਨੇ ਕੁ ਮਾਮਲੇ ਹੈ ਔਰ ਕੀ ਫਾਇਦੇ ਹੋਣਗੇ ਇਸ ਲੋਕ ਅਦਾਲਤਾਂ ਦੇ?
ਅੱਜ ਲੋਕ ਅਦਾਲਤ ਹੈ ਜਿਹੜੀ Honourable Punjab and Haryana High Court ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੂਰੇ ਪੰਜਾਬ ਅਤੇ ਹਰਿਆਣਾ ਦੇ ਵਿੱਚ ਲੱਗੀ ਹੋਈ ਹੈ। ਉਸੇ ਤਰ੍ਹਾਂ ਸਾਡੇ sub divisional judicial complex Samana ਦੇ ਵਿੱਚ ਵੀ ਲੱਗੀ ਹੋਈ ਹੈ। ਸਾਡੇ ਜਿਹੜੇ ਜੱਜ ਸਾਹਿਬਾਨ ਨੇ, ਸ਼੍ਰੀ ਰਜਿੰਦਰ ਸਿੰਘ ਨਾਗਪਾਲ ਜੀ sub senior division, madam Ekta Sedha junior division ਔਰ ਆਇਸ਼ਾ ਜਿੰਦਲ ਮੈਡਮ ਜੂਨੀਅਰ ਡਿਵੀਜ਼ਨ, ਜਿਨ੍ਹਾਂ ਦੀ ਦੇਖ ਰੇਖ ਦੇ ਵਿੱਚ ਲੋਕ ਅਦਾਲਤ ਚੱਲ ਰਹੀ ਹੈ। ਲੋਕ ਅਦਾਲਤ ਦਾ ਜਿਹੜਾ ਮਤਲਬ ਹੈ ਲੋਕਾਂ ਦੁਆਰਾ ਇੱਕ ਸਾਂਝੀ ਅਦਾਲਤ, ਜਿਹਦੇ ਵਿੱਚ ਜੱਜ ਸਾਹਿਬਾਨ ਆਪਸ ਦੇ ਵਿੱਚ ਦੋਨਾਂ ਦੀ ਭਾਈਚਾਰਾ ਨੂੰ ਕਾਇਮ ਰੱਖਣ ਦੇ ਲਈ ਬਹੁਤ ਐਫਰਟਸ ਕਰਦੇ ਨੇ। ਔਰ ਇਹਦੇ ਲਈ ਜਿਹੜੇ ਨੇ ਬੈਂਕ ਦੇ ਕੇਸ ਹੋ ਗਏ, ਲੜਾਈ ਝਗੜੇ ਦੇ ਕੇਸ ਹੋ ਗਏ, ਜ਼ਮੀਨੀ ਵਿਵਾਦ ਦੇ 'ਚ ਕੇਸ ਹੋ ਗਏ, ਇਹਨਾਂ ਦਾ ਆਪਸ ਦੇ ਵਿੱਚ ਭਾਈਚਾਰਾ ਜਿਹੜਾ ਕਾਇਮ ਰੱਖਣ ਦੇ ਲਈ, ਮਨਮੁਟਾਵ ਖਤਮ ਕਰਨ ਦੀ, ਲੋਕਾਂ ਦੀ ਜਿਹੜੀ ਆਪਸ ਦੇ ਵਿੱਚ ਇੱਕ ਸਾਂਝੀ ਦੋਨਾਂ ਧਿਰਾਂ ਨੂੰ ਸਾਂਝੀ ਤੌਰ 'ਤੇ ਬਿਠਾ ਕੇ ਇਹਨਾਂ ਦੇ ਜਿਹੜੀ ਲਿਟੀਗੇਸ਼ਨ ਜਿਹੜੀ ਚੱਲ ਰਹੀ ਹੁੰਦੀ ਹੈ, ਉਹਨੂੰ ਖਤਮ ਕੀਤਾ ਜਾਂਦਾ ਔਰ ਇਹਦੇ ਨਾਲ ਇਹਨਾਂ ਦੀ ਪੈਸੇ ਦੀ ਬਚਤ ਹੁੰਦੀ ਆ ਔਰ ਸਮੇਂ ਦੀ ਬਚਤ ਹੁੰਦੀ ਆ। ਇਹ ਇਹਦੇ ਵਿੱਚ ਆਪਾਂ ਆਮ ਤੌਰ ਤੇ ਦੇਖਣ ਨੂੰ ਅ, ਹਰ ਵਾਰ ਲੋਕ ਅਦਾਲਤ ਦੇ ਵਿੱਚ ਮਿਲਦਾ ਕਿ ਇੱਕ ਅ, ਸਾਈ ਅ, ਸਾਂਝਾ ਭਾਈਚਾਰੇ ਦਾ ਜਿਹੜਾ ਦੇ ਅ, ਸੰਦੇਸ਼ ਹੈ, ਇਹ ਲੋਕ ਅਦਾਲਤ ਦੁਆਰਾ ਦਿੱਤਾ ਜਾਂਦਾ ਹੈ।
ਕਿੰਨੇ ਕੁ ਮਾਮਲੇ ਆ ਜਾਂਦੇ ਹੈ ਇੱਕ ਲਗਭਗ ਲੋਕ ਅਦਾਲਤ?
ਲੋਕ ਅਦਾਲਤ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਾਮਲੇ ਹੁੰਦੇ ਨੇ ਔਰ ਜੱਜ ਸਾਹਿਬਾਨਾਂ ਦੀ ਇੱਕ, ਅ, ਕੋਸ਼ਿਸ਼ ਹੁੰਦੀ ਆ ਹਰ ਵਾਰ ਕਿ ਜਿਹੜੇ ਇਹ ਸਾਰੇ ਦੇ ਸਾਰੇ ਜਿਹੜੇ ਮਾਮਲੇ ਨੇ, ਅ, ਜਲਦੀ ਤੋਂ ਜਲਦੀ ਇਹਨਾਂ ਦਾ ਨਿਪਟਾਰਾ ਕੀਤਾ ਜਾ ਸਕੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.